ਬੈਠਾ ਪਾਪਾ ਤਾਂ ਆਰਾਮ ਨਾਲ। ਹੋਰ ਪਾਪਾ ਕਿਵੇਂ ਆ?
ਠੀਕ ਆ ਠੀਕ ਆ, ਤੂੰ ਦੱਸ ਕਿੱਧਰ ਤੁਰਿਆ ਫਿਰਦਾ?
ਵਧੀਆ। ਇੱਥੇ ਹੀ ਹੈ ਪਾਪਾ ਓਏ।
ਹਾਓ
ਉਹ ਮੇਰਾ ਪਾਪਾ ਪਾਪਾ ਤਾਂ ਆਇਆ ਹੀ ਨਹੀਂ ਯਾਰ, ਲੇਟ ਹੀ ਬੜਾ ਹੋ ਗਿਆ।
ਉਹ ਲੇਟ ਤਾਂ ਆਇਆ, ਮੀਂਹ ਕਣੀ ਦੀ ਰੁੱਤ ਆ, ਕਈ ਵਾਰ ਬੰਦਾ ਆਇਆ ਸਕੂਟਰ ਸਕਾਟਰ ਹੌਲੀ ਤੋਰਦਾ ਵੀ ਤਿਲਕ ਤੁਲਕ।
ਉਹ ਆਇਆ ਵੀ ਟਾਈਮ ਮਾੜਾ, ਰਾਹ 'ਚ ਕਿਤੇ ਕੋਈ ਲੁੱਟ ਖਸੁੱਟ ਹੋ ਜੇ।
ਲੁੱਟ ਕਸੁੱਟ ਨੂੰ ਕੀ ਉਹਦੇ ਕੋਲੇ ਮੋਹਰਾਂ ਨੇ, ਕੀ ਉਹਦੇ ਲੁੱਟ ਕਸੁੱਟ ਨੂੰ, ਬੁੜਾ ਬੰਦਾ ਕਿਸੇ ਨੇ ਕੀ ਕਰਾਉਣਾ ਤੋਂ।
ਲੈ ਲੈ ਕੋਈ ਪਤਾ ਹੁੰਦਾ ਯਾਰ,
ਆਹ ਪਤੇ ਨੂੰ ਭੈਣ ਦੀ ਕੰਠਾ ਪਾਇਆ ਨਾ ਚਾਰ ਤੋਲਿਆਂ ਦਾ, ਉਹਦੇ ਗਲ 'ਚ ਵੀ ਕੋਈ ਉਹ ਨਾ ਲਾ ਲੇ।
ਟੈ ਟੈਲੀਫੋਨ ਵੀ ਹੈ ਨਹੀਂ, ਨਹੀਂ ਮੈਂ ਪਤਾ ਹੀ ਕਰ ਲੈਂਦਾ ਕੋਈ।
ਹੈ ਨੀ ਫੋਨ ਉਹਦੇ ਕੋਲੇ?
ਨਾ ਵੀ ਉਹ ਕਿਹੜਾ ਰੱਖਦਾ ਹੈਗਾ।
ਕੋਈ ਨੀ ਫਿਰ ਆ ਜੂਗਾ, ਆਉਂਦਾ ਹੋਊ ਇੱਥੇ ਲੇਵੇ ਤੇ ਵੀ ਹੋਊ।
ਹੈ ਪਾਪਾ ਓਏ, ਘੰਟਾ ਕੁ ਹੋ ਗਿਆ ਮੇਰੇ ਕੋਲ ਟੈਲੀਫੋਨ ਕਰਿਆ ਸੀ,
ਆਓ ਕੀ ਕਹਿੰਦਾ? ਕਹਾਂ ਮੈਂ ਤੁਰ ਪਿਆ, ਫੇਰ ਤਾਂ ਆਉਣ ਵਾਲਾ ਹੀ ਹੋਊਗਾ।
ਕਹਿੰਦਾ ਮੈਂ ਤੁਰ ਪਿਆ। ਤੇ ਟਾਈਮ ਕਿੰਨਾ ਹੋ ਗਿਆ ਯਾਰ।
ਕਿੰਨਾ ਕੁ ਘੰਟਾ ਹੋਇਆ ਹਜੇ, ਵਾ ਘੰਟੇ ਇੱਕ ਘੰਟਾ ਦਸ ਵੀਹ ਮਿੰਟਾਂ ਦੀ ਬਾਤ ਹੈ।
ਹਾਂ ਇਹ ਤਾਂ ਬਾਠ ਵੀ ਵਾਹ ਵਾਹ ਪੈ ਜਾਂਦੀ ਹੈ ਨਾ।
ਤੈਨੂੰ ਦੱਸੀ ਨਾ ਮੀਂਹ ਪੈ ਕੇ ਹਟਿਆ ਨਾ, ਅਗਲਾ ਕਹਿੰਦਾ ਥੋੜਾ ਹੌਲੀ ਵਕਤ ਚੱਲਦੇ ਆਂ।
ਆ ਕੀ ਪਤਾ ਇੱਧਰ ਜ਼ਿਆਦੇ ਹੋਵੇ ਨਾ ਮੀਂਹ ਰੁਕਿਆ ਹੋਵੇ।
ਹਾਂ ਇੱਕੋ ਵਪਾਰੀ ਬੰਦਾ ਐ ਪਤਾ ਕੋਈ ਰਾਹ 'ਚ ਟੱਕਰ ਗਿਆ ਹੋਵੇ, ਜਾਣ ਪਛਾਣ ਵਾਲਾ ਉੱਥੇ ਖੜ ਗਿਆ ਹੋਵੇ।
ਆ ਇੱਕ ਪਾਪਾ ਹੋਰ ਗੱਲ, ਉਹ ਖਾਂਦਾ ਪੀਂਦਾ ਵੀ ਹੈਗਾ, ਖਾਂਦਾ ਪੀਂਦਾ ਵੀ ਹੈਗਾ, ਪੀਂਦਾ ਵੀ ਹੈ।
ਹੈਂ ਪੀਂਦਾ ਹੋਵੇ? ਅੱਛਾ ਐਂ ਪਤਾ ਫਿਰ ਕਿਤੇ ਪੇਗ ਹੀ ਲਾਉਣ ਲੱਗ ਗਿਆ ਹੋਵੇ ਖੜ ਕੇ।
ਉਹ ਮੈਨੂੰ ਤਾਂ ਝੋਰਾ ਲੱਗ ਰਿਹਾ।
ਝੋਰੇ ਨੂੰ ਤਾਂ ਕੀ ਆ, ਆ ਜੂਗਾ,
ਓਏ ਆ ਜਾਂਦਾ, ਚੱਲ ਟਾਈਮ ਨਾਲ ਕੋਈ ਗੱਲਾਂ ਬਾਤਾਂ ਕਰ ਲੈਂਦੇ।
ਆ ਜਾ ਆਊ, ਇੱਥੇ ਹੀ ਆਊ, ਸਾਰੀ ਰਾਤ ਕਰੀ ਜਾਈਂ ਗੱਲਾਂ ਬਾਤਾਂ।
ਮੈਨੂੰ ਤਾਂ ਵਾਲਾ ਹੋ ਰਿਹਾ ਉਹਦਾ ਫਿਕਰ ਜਾ।
ਬਾਹਲਾ ਹੋ ਰਿਹਾ ਫਿਕਰ। ਇੱਕ ਯਾਰ ਵੀ ਝੋਰਾ ਜੇ ਤੇਰੇ ਘਰਦਿਆਂ ਨਾਲ ਜਾਪਾ ਵਧੀਆ ਹੋ ਜੇ ਹਨਾ, ਸੁੱਖ ਸ਼ਾਂਤੀ ਨਾਲ।
ਹੋਰ ਪਾਪਾ ਕੋਈ ਕਾਕਾ ਹੋ ਜੇ ਹਨਾ।
ਹੋਰ ਯਾਰ ਸਾਰਾ ਝੋਰਾ ਹੀ ਮਿਟ ਜੇ।
ਹੋਰ ਚੱਲ ਨਾਲੇ ਦੱਸ ਦੂਆ ਕਿਵੇਂ ਕੁਛ ਹੈ ਆ ਕੇ।
ਹਾਂ ਹਾਂ ਹੋਰ ਇਹਦਾ ਬੜਾ ਵੱਡਾ ਝੋਰਾ ਜੇ ਰੱਬ ਸੁਣ ਲੇ ਤਾਂ।
ਹੈ ਬਾਬਾ ਓਏ, ਇਹ ਗੱਲ ਦੱਸ ਯਾਰ, ਤੇਰੇ ਕੋਲੇ ਯਾਰ ਬਾਹਲੇ ਟੈਲੀਫੋਨ ਜੇ ਲਾਉਂਦਾ ਹੁੰਦਾ, ਕੀ ਗੱਲ ਆ ਯਾਰ?
ਆਓ ਹਾਂ ਗੱਲ ਤਾਂ ਕੀ ਹੋਣੀ ਆ, ਉਹ ਸਿਆਣਾ ਬੰਦਾ ਸਿਆਣੇ ਬੰਦੇ ਨਾਲ ਹੀ ਗੱਲ ਕਰੂ, ਹੁਣ ਤੇਰੇ ਨਾਲ ਕੋਈ ਕਬੀਲਦਾਰੀਆਂ ਸੌ ਗੱਲਾਂ ਹੁੰਦੀਆਂ
ਨਾ ਯਾਰ ਕੋਈ ਗੱਲ ਆ, ਤੂੰ ਮੈਨੂੰ ਗੱਲ ਦੱਸ ਯਾਰ, ਕੀ ਆ ਗੱਲ, ਦੱਸ ਕੀ ਆ?
ਹੈਂ। ਉਹ ਗੱਲ ਤਾਂ ਦੱਸ ਨੂੰ ਫਿਰ ਤੂੰ ਗੁੱਸਾ ਕਰੇਂਗਾ।
ਨਾ ਨਾ ਗੁੱਸਾ ਤਾਂ ਮੈਂ ਕਾਹਦਾ ਕਰਨਾ, ਗੁੱਸਾ ਤਾਂ ਮੈਂ ਕਾਹਦਾ ਕਰਨਾ।
ਹੈਂ ਉਹ ਤਾਂ ਯਾਰ ਮੈਨੂੰ ਐ ਕਹਿੰਦਾ ਸੀ, ਉਹਨੇ ਕੋਈ ਸਬਜ਼ੀ ਸੁਬਜੀ ਵੇਚਣ ਨੂੰ ਪੀਟਰ ਰੇੜਾ ਲਿਆ, ਉਹ ਕਹਿੰਦਾ ਪੰਜਾਹ ਹਜ਼ਾਰ ਰੁਪਈਆ ਘਟਦਾ ਕੋਲ, ਮੈਂ ਕਹਿੰਦਾ ਪੈਸੇ ਦੇ ਪੰਜਾਹ ਹਜ਼ਾਰ ਰੁਪਈਆ ਹੋਰ ਕੀ।
ਅੱਛਾ ਅੱਛਾ, ਆ ਮੇਰੇ ਪਾਪੇ ਨੇ।
ਹਾਂ
ਨਾ ਯਾਰ ਬੰਦੇ ਤਾਂ ਸੌਖੇ ਆ ਉਹ ਯਾਰ, ਲੈ ਘਰੇ ਇੰਨਾ ਲੋਹਾ ਖੜਾ ਉਹਨਾਂ ਦੇ ਦੇਸ਼ ਦਾ,
ਕਾਹਦੇ ਨਾਲ ਸੌਖੇ ਐ? ਆ ਲੋਹਾ ਲੋਹਾ ਹੀ ਬਣਾਇਆ, ਕਦੇ ਕਿਸੇ ਤੋਂ ਕਦੇ ਕਿਸੇ ਦਾ ਸਿਰ ਮੁੰਨਤਾ, ਕਦੇ ਕਿਸੇ ਦਾ ਮੁੰਨਤਾ, ਹੀ ਨਹੀਂ ਪਤਾ ਹੁਣ ਅੱਗਾ ਮੋੜਦਾ ਵੀ ਹੈ ਕਿ ਨਾ ਫੜ ਕੇ ਦੁਬਾਰੇ।
ਪੀਟਰ ਰੇੜਾ ਨੇ ਕੀ ਕਰਨਾ। ਨਾ ਯਾਰ ਮੈਂ ਪੁੱਛੂ ਆਏ ਨੂੰ, ਚੰਗਾ
ਮੈਂ ਤਾਂ ਆਪ ਤਾਂ ਹੀ ਨੀ ਦਿੰਦਾ ਭਰਾ, ਮੈਂ ਪਤਾ ਨਹੀਂ ਮੋੜੂ ਕਿ ਨਾ, ਡਰ ਲੱਗਦਾ।
ਮੈਂ ਪੁੱਛਦਾ ਆਏ।
ਤਾਂ ਹੀ ਬਣਾਇਆ ਲੋਹਾ ਤਾਂ ਉਹਨਾਂ ਨੇ।
ਤੈਨੂੰ ਫਿਰ ਮੈਨੂੰ ਕੀ ਪਤਾ ਘਰੇ ਤਾਂ ਦੇ ਜਾਨ ਦਾ ਖੜਾ ਹੈ।
ਬਸ ਐਂ ਖੜਾਇਆ ਫਿਰ ਲਿਆ ਲਿਆ। ਹੁਣ ਕਹਿੰਦਾ ਦਾਲ ਵੇਚਣ ਲੱਗਣਾ। ਮੈਂ ਕਿਹਾ ਯਾਰ ਇਹ ਤਾਂ ਕੁੜਮਾ ਕੰਮ ਸੋਹਣਾ ਨਹੀਂ।
ਕੀ ਆ ਬੁੜਾ ਹੋ ਰਿਹਾ ਗੱਲ ਦਾਲ ਵੇਚੂ ਆ ਭਲਾ।
ਉਹੀ ਤਾਂ ਗੱਲ, ਉਹੀ ਤਾਂ ਗੱਲ ਹੈ।
ਤੂੰ ਰਾਮ ਰਾਮ ਕਰ, ਮੈਂ ਸਮਝਾਉਂਗਾ ਕੋਈ ਨਹੀਂ, ਗੱਲੀ ਬਾਤੀ ਮੈਂ ਸਮਝਾਉਂ।
ਹੈਂ ਸਮਝਾ ਦੀ ਭਾਈ ਇਹ ਤੇਰੇ ਆਖੇ, ਮੈਂ ਤਾਂ ਆਖਿਆ ਸੀ, ਕਹਿੰਦਾ ਆਪਦਾ ਕੰਮ ਹੈ, ਕੀ ਡਰ ਹੈ।
ਮੈਂ ਬਹਿ ਕੇ ਨਾ ਭਾਸ਼ਣ ਕਰ ਲਾ।
ਹਾਂ ਹਾਂ, ਜੋ ਉਹਨੇ ਐ ਕਹਤਾ ਤੇਰਾ ਪਿਓ ਨਹੀਂ ਕਰਦਾ ਫੇਰ।
ਕੀ ਕੀ ਮੈਂ ਕੋਈ ਤਾਂ ਆਇਆ ਬੈਠਾ ਹੈਗਾ, ਕੀ ਲੈਣਾ ਕੁ ਤੂੰ ਸਬਜ਼ੀਆਂ ਤੋਂ,
ਹੈਂ ਚੱਲ ਦੇਖ ਲਈ ਭਾਈ ਕਹਿ ਕੇ ਜੇ ਸਮਝ ਤਾਂ।
ਬੁੜਾ ਬੰਦਾ ਕਿ ਨਹੀਂ? ਜਦੋਂ ਹੁਣ ਘਰੇ ਸਾਰਾ ਕੁਝ ਹੈਗਾ ਫਿਰ ਇਹਨੂੰ ਕੀ ਲੋੜ ਹੈ?
ਹਾਂ ਇਹ ਹੈ। ਹਾਂ ਸਾਰਾ ਜੇ ਸਾਰਾ ਕੁਛ ਹੋਵੇ ਸਬਜ਼ੀਆਂ ਕਿਉਂ ਵੇਚੇ?
ਫੇਰ ਉਹ ਪੰਗੇ ਲੈਂਦਾ ਫਿਰਦਾ।
ਪੰਗੇ ਤਾਂ ਕਾਹਦੇ ਹੈਗਾ ਵੀ ਚਾਰ ਰੁਪਈਏ ਕਮਾ ਲੂ ਆਪਦੇ।
ਚਲ ਆਂਦੇ ਕੋਈ ਗੱਲ ਨਹੀਂ।
ਓਏ ਆਜੂ ਆਉਣ ਵਾਲੇ ਹੋਊਗਾ।
ਔਰ ਸਬਜ਼ੀ ਸੁਬਜੀ ਲਿਆਉਂਦਾ ਕਦੀ ਬਣਾਵਾਂਗੇ ਸਬਜ਼ੀ ਸੁਬਜੀ?
ਹੋ ਕੋਈ ਚੋਦ ਅੱਧੀ ਰਾਤ ਹੋ ਰਹੀ ਹੈ, ਸਬਜ਼ੀ ਨਹੀਂ ਬਣਾਈ? ਅੱਗੇ ਸਬਜ਼ੀ ਬਣਾਈ ਤਾਂ ਪਈ ਹੈ, ਹੋਰ ਕੀ ਬਣਾਉਣਾ ਸੀ? ਕੰਜਰਾ ਨੀਚ ਤਾਂ ਨਹੀਂ ਬੋਲੀ ਜਾਂਦਾ ਓਏ ਤੂੰ?
ਨੋ ਨੋ ਨੀਂਦ ਵਿੱਚ ਤਾਂ ਕਾਹਨੂੰ।
ਫੇਰ ਅੱਗੇ ਸਬਜ਼ੀ ਬਣਾ ਲੈਂਦੇ, ਹੁਣ ਅੱਧੀ ਰਾਤ ਸਬਜ਼ੀ ਬਣਾਏਗਾ? ਬਣਾਈ ਤਾਂ ਪਈ ਐ।
ਭੈਣ ਦੇ ਯਾਰ ਸਸਤਾ ਹੋ ਗਿਆ ਥੋੜੇ ਥੋੜੇ ਨਾਲ। ਮੀਂਹ ਬੜਾ ਸਿੱਟੇ ਇੱਥੇ ਤਾਂ, ਬੱਲੇ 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 ਖਾਲ ਭਰੇ ਜਾਂਦੇ ਆ ਭਾਈ ਮੀਂਹ ਦੇ ਤਾਂ। ਚਲੋ ਪਾਉਣਾ ਹੀ ਆ, ਟਾਈਮ ਆ ਮੀਂਹ ਦਾ। ਸੌਂ ਵੀ ਨਾ ਗਏ ਹੁਣ ਯਾਰ, ਉਹ ਵੀ ਬੜਾ ਕਵੇਲਾ ਗਿਆ। ਚੱਲ ਠਾ ਲਾਂਗੇ ਬੋਲ ਬਾਲ ਮਾਰ ਕੇ। ਇਹ ਟਾਈਮ ਨਹੀਂ ਕੰਜ ਦੇ ਫਾਰ ਭੇੜੀ ਪਏ ਆ। ਓ ਹੋ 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 ਹੋ, ਭੰਨ ਤੀਆਂ ਮੱਛਰ ਨੇ ਅੱਖਾਂ ਉਹ ਤੇਰੀ ਨੂੰ। ਆਹਾ ਹਾ ਹਾ, ਤਾਂ ਬੋਲ ਮਾਰ ਕੇ ਨਾ। ਆਹਾ ਹਾ, ਧੀ ਦੇ ਯਾਰ ਦੇ ਦਾ ਆਕੜ ਗਏ ਜਮਾ। ਓ ਭੰਨ ਦਿੰਦੀ ਆ ਮਸ਼ੀਨਰੀ। ਬੰਤ ਓਏ, ਓ ਬੰਤ, ਹੈਂ ਸੌਂ ਗਏ ਯਾਰ ਐਡੀ ਛੇਤੀ? ਪੱਖੇ ਲਾ ਰੱਖੇ ਕਿਤੇ ਉਹਦੇ ਖੜਕੇ ਚ ਨਹੀਂ ਸੁਣਦਾ ਇਹਨਾਂ ਨੂੰ। ਬੰਤ ਓਏ,
ਮੈਨੂੰ ਐ ਲੱਗਦਾ ਬੋਲ ਵੱਜੀ ਜਾਂਦੇ ਓਏ।
ਹਾਂ ਵਾ ਬੋਲ ਮਾਰਿਆ ਹਨਾ।
ਮੈਂ ਜਾਵਾਂ ਫਿਰ, ਕੁੜਮ ਆ ਗਿਆ ਬਾਹਰ।
ਚਲ ਆ ਜਾ, ਦੋਨੇ ਹੀ ਚੱਲਦੇ ਆ। ਆ ਮੈਨੂੰ ਤਾਂ ਚਾਅ ਜਿਹਾ ਚੜ ਗਿਆ ਹੁਣ।
ਆ ਜਾ ਆ ਜਾ ਫਿਰ।
ਉਹ ਮੈਨੂੰ ਤਾਂ ਚਾਅ ਜਿਹਾ ਚੜ ਗਿਆ, ਆ ਗਿਆ ਚੱਲ।
ਕਿ ਮੈਂ ਬੰਤ ਓਏ, ਸੁੱਖ ਤਾਂ ਹੈ?
ਹਾਂ
ਕਿੱਧਰ ਜਾਂਦੇ ਹੋ?
ਉਹ ਬਾਹਰ ਖੋਲਦੇ ਆ।
ਚਲੋ ਵਧਾਈਆਂ ਵਧਾਈਆਂ ਭਾਈ, ਲੜਕੀ ਆਪਦੇ ਘਰੇ ਆ ਗਈ, ਮੁੰਡਾ ਹੋਇਆ ਹੋਇਆ।
ਮੇਰਾ ਪਾਪਾ ਆਇਆ,
ਚਲੋ
ਕੋਲੋ ਮੁੰਡਾ ਮਰੀ ਨਾ ਪਕਾਈ ਅਣਗੰਤ ਮਹੀਨਾ ਮਰੀ ਨਾ
ਇਹਦੇ ਘਰ ਦੇ ਆਏ ਆ।
ਉਹ ਮੇਰਾ ਪਾਪਾ ਆਇਆ, ਮਿਲਣ ਆਇਆ,
ਪਕਾਈ, ਅੱਠਵਾਂ ਮਹੀਨਾ ਕਾਹਦਾ ਮੁੰਡਾ ਹੋ ਗਿਆ?
ਅੱਛਾ,
ਕੱਲਾ ਆਇਆ ਉਹ ਤਾਂ।
ਉਹ ਕੁੜਮ ਆਇਆ।
ਹਜੇ ਟਾਈਮ ਪਿਆ ਫਿਰ ਆਪਣੀ ਝੋਟੀ ਕੱਢੂ ਦੋ ਮਹੀਨੇ ਉਹਦੇ ਬਰੋਬਰ ਜੇ ਹਨ।
ਕੀ ਝੁੱਟ ਕੀ ਝੁੱਟ ਮਰੀ ਨਾ
ਉਹ ਗੱਲ ਕਰਦਾ ਵੀ
ਆਇਆ ਪਾ ਆਪਾ ਯਾਰ
ਪਕਾਈ।
ਦਿਨ ਲਿਖੇ ਹੋਏ,
ਉਹ ਹੀ ਮਾਰੀ ਜਾਂਦਾ ਇਹ ਤਾਂ।
ਮੈਂ ਮੈਂ ਤਾਂ ਦਸ ਮਹੀਨੇ ਤੋਂ ਸੁਣਦੀ ਹੈ ਫਿਰ।
ਉਹ ਗੱਲ ਫਿਰ ਬਰਾਬਰ ਜੇ ਭਿੜ ਜਾਂਦਾ ਮੰਨ ਲਾ।
ਬਰਾਬਰ ਜੇ ਭਿੜ ਜੂ, ਕੋਈ ਚੱਜ ਦੀ ਗੱਲ ਕਰ ਲਿਆ ਕਰ।
ਨਹੀਂ ਬੱਚਾ ਮੁੰਡਾ ਹੋਇਆ,
ਕੋਈ ਮੁੰਡਾ ਤੈਨੂੰ ਕੀ ਨਾ ਫਿਰ ਕੁੜਮਾ ਆਇਆ ਯਾਰ, ਉਹ ਹੈ
ਅੱਛਾ ਉਹ ਆਇਆ।
ਉਹ ਮੇਰਾ ਪਾਪਾ ਆਇਆ ਮਿਲਣ।
ਬੀਬੀ ਨਹੀਂ ਆਈ ਤੇਰੀ?
ਨਾ ਵੀ ਉਹਨੇ ਕੀ ਕੱਲਾ ਆਇਆ ਤਾਂ
ਆ ਇਸ ਵੇਲੇ ਕਿੱਧਰ ਫਿਰਦਾ ਯਾਰ?
ਲੋਕੀ ਦਾ ਕੰਮ ਆਇਆ ਹੋਣਾ ਕੋਈ।
ਸੌ ਕੰਮ ਹੁੰਦਾ ਅਗਲੇ ਨੂੰ, ਇਸ ਵੇਲੇ ਫਿਰਦਾ
ਪੁਲਿਸ ਹੋ ਮਗਰ ਹਨਾ।
ਹਾਂ ਬੋਲੇ ਕਰਦਾ
ਤੇ ਪੁਲਿਸ ਨੂੰ ਕੀ ਉਹ ਬਲੈਕ ਕਰਦਾ ਹੈ?
ਮੰਨ ਗੱਲ ਕੋਈ ਗੱਲ ਚ
ਮਿਲਣ ਆਇਆ ਹੋਈ।
ਗੱਲ ਚ
ਘਰੇ ਨਾ ਬਾਰੀ ਬੰਦਾ, ਮੈਂ ਤੈਨੂੰ ਦੱਸਾਂ ਗੱਲ, ਮੈਂ ਤਾਂ ਕੀ
ਆ ਜਾ ਪਾਪਾ ਯਾਰ, ਇਹ ਤਾਂ
ਰਿਸ਼ਤੇਦਾਰ ਆਇਆ ਬਾਹਰ ਕਿਉਂ ਮੋੜ ਦਗੇ
ਇੱਥੇ ਯਾਰ ਮਗਰ ਪੁਲਿਸ ਹੋਵੇ ਰਾਤ ਦਾ ਵਿਖਾ
ਮੇਰਾ ਪਾਪਾ ਇਹ ਜਾ ਉਹੀ ਮਾਰੀ ਜਾਂਦਾ ਇਹ ਤਾਂ।
ਕੋਈ
ਮੇਰਾ ਪਾਪਾ।
ਲੈ ਆ ਗਿਆ, ਆ ਜਾ ਆ ਜਾ, ਇੱਥੇ ਖੜਾ ਦੇਵਾਂ।
ਡਰਾਈਵਰਾ ਬਾਹਰ ਖੋਲ ਦੇ, ਉਹ ਟੱਪ ਜੋ ਅੰਦਰ ਹੀ ਆ ਜਾਂਦੇ ਬਾਹਰ।
ਹੈਂ ਚਲ ਆ ਜਾ।
ਓਏ ਆ ਜਾ ਆ ਜਾ, ਹਾਰ ਨਹੀਂ ਦੱਸ ਕਿਤੇ ਟੱਪ ਜਾ ਟੱਪ ਜਾ, ਛੱਡ ਦੇ ਛੱਡ ਦੇ ਬਾਹਰ।
ਆਹਾ ਹਾ ਹਾ ਹਾ
ਚੱਲ
ਆ ਦੇਖਾਂ ਇਹ ਕਰੀ ਜਾਂਦਾ ਅੱਜ ਮੈਂ ਤਾਂ ਬੰਨਿਆ ਹੋਏ ਜਮਾ ਮਾਰ ਕੇ ਤੁਰਿਆ ਸੀਗਾ ਇਕੱਠੇ ਹੀ।
ਉਹ ਚਿੱਕੜ ਚ ਹਨਾ ਇਕੱਠਾ ਹੀ।
ਆਹਾ ਹਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਾਪਾ।
ਹੋਰ?
ਹੋਰ ਮੰਮ ਨੂੰ ਠੀਕ ਜੀ?
ਹਾਂ ਹਾਂ ਵਧੀਆ ਵਧੀਆ।
ਓਏ ਹੋਰ ਕੁੜਮਾ
ਹੋਰ ਬੰਤ ਸਿਆ?
ਕਿਵੇਂ ਬੜਾ ਲੇਟ ਹੋ ਗਿਆ?
ਉਹ ਲੇਟ ਤਾਂ ਵੈਸੇ ਯਾਰ ਕਦੇ ਕਿਤੇ ਖੜ ਕੇ ਕਦੇ ਕਿਤੇ,
ਓਏ ਕਦੋਂ ਦਾ ਚਿੱਟਾ ਕਰੀ ਜਾਂਦਾ, ਕਹਿੰਦਾ ਆਇਆ ਨਹੀਂ ਮੇਰਾ ਪਾਪਾ ਨਹੀਂ ਆਇਆ।
ਬਾਹਲੇ ਚਿਰ ਦਾ ਮੈਂ ਤਾਂ ਡੀਕੀ ਜਾਂਦਾ ਤੈਨੂੰ।
ਰਾਹਾਂ 'ਚ ਹੀ ਬਸਣਾ।
ਬੱਲੇ ਬੱਲੇ ਬੱਲੇ,
ਅੱਛਾ
ਆ ਜਾ।
ਸਤਿਕਾਰ ਜੋ ਕੁੜਮ ਜੀ, ਸਤਿ ਸ੍ਰੀ ਅਕਾਲ।
ਹੋਰ ਚੰਦ?
ਭਾਈ ਕਾ ਹੋਰ ਪਰਿਵਾਰ ਰਾਜੀ ਖੁਸ਼ੀ?
ਵਧੀਆ ਵਧੀਆ। ਹੋਰ ਠੀਕ ਆ
ਡਰਾਈਵਰਾ ਓਏ
ਹਾਂਜੀ
ਸਿਹਤ?
ਆ ਲਫਾਫਾ ਫੜ ਲੈ ਕੇਲੇ ਵਾਲਾ,
ਲੱਜ
ਮੱਛਰ ਨਹੀਂ ਭੰਨਦੇ ਅੱਖਾਂ।
ਲਿਆ ਬਾਬ ਕੀ ਸੀ ਲੈ ਲਫਾਫਾ
ਇੱਧਰ ਫੜਾ ਦੇ ਕੁੜਮਾ ਲਫਾਫਾ।
ਹਾਂ ਕਿਹੜਾ
ਲਿਫਾਫਾ
ਕੀ ਐਨਕਾਂ ਨੇ।
ਇਹ ਤਾਂ ਵਿਚਾਰਾ ਛੱਲੀਆਂ ਵੇਚ ਕੇ ਆਇਆ ਇਹਨੂੰ ਕੋਈ ਬਾਕੀ
ਅੱਛਾ ਬੰਤ ਸਿਆ, ਮੈਂ ਆ ਗਿਆ ਥੋੜਾ ਯਾਰ ਲਿਫਾਫਾ ਭਾਲਦਾ
ਹਾਂ ਹਾਂ ਤਾਂ
ਵਿਚਾਰਾ ਛੱਲੀਆਂ ਵੇਚ ਕੇ ਆਇਆ ਹੋਏ ਨੇ
ਹੈ।
ਕੀ
ਕੋਈ
ਹੁਣ
ਕੌਣ ਵੇਚ ਕੇ ਆਇਆ?
ਮੁੰਡਾ ਮਰੂ ਮੂੰਹ ਤੇ
ਗੱਲ ਕਰਨ ਜਿਹੜੀ ਨਹੀਂ ਤੇ ਮੈਂ ਤਾਂ ਕੀ ਲੈਣਾ,
ਆਉਂਦਾ ਫਿਰ ਦੁਕਾਨਾਂ ਬੰਦ ਹੋ ਗਈਆਂ, ਹਨੇਰਾ ਹੋ ਗਿਆ ਨਾ ਹੁਣ।
ਲੈਣੇ ਮਰੀ
ਚਾਹ ਪਾਣੀ ਪਿਆ ਜੋ।
ਆਹਾ ਹਾ ਹਾ,
ਚੰਗਾ
ਤੂੰ ਪਿਆ ਦੇ।
ਮੈਂ ਤਾਂ ਉਹਦਾ ਪਿਆ ਭਰਾਵਾ, ਤੁਸੀਂ ਆ ਕੰਮ
ਆ ਜਾ ਆ ਜਾ ਕੁੜਮਾ ਗਾਹੀਂ ਆ ਜਾ,
ਚਲੋ ਭਾਈ ਚਲੋ।
ਡਰਾਈਵਰ ਕਰ ਲੂ।
ਆ ਜਾ, ਬੜਾ ਲੇਟ ਹੋ ਗਿਆ।
ਇਹ ਫਿਰ ਇਹ ਫਿਰ ਹੈ ਬੰਤ,
ਕਿਵੇਂ ਮੈਸ ਮੂਸ ਦੀ ਰੱਖੀ ਹੈ ਕਿ ਬੰਤ ਸਿਆ ਇਹ?
ਆਓ ਆਓ,
ਹੈ ਬੰਤ, ਇਹ ਸਮਾਨ ਲਿਖਿਆ ਆਇਆ ਹੋ ਵੀ ਮੁੰਡੇ ਨੂੰ ਕਿ ਪੇਕਿਆਂ ਮੈਨੂੰ ਕੁੜੀ ਨੂੰ
ਆ ਜਾ ਆ ਜਾ ਬਾਬਾ ਬਹਿ ਜਾ।
ਕਾਹਦਾ ਸਮਾਨ ਲਿਖਾਉਣਾ ਹੈ? ਕਿਹੜਾ ਸਮਾਨ ਲਿਖਾਉਣਾ ਹੈ?
ਲੀੜੇ ਧੋਣੇ ਨੂੰ ਸੀ
ਅੱਛਾ
ਆ ਜਾ ਕਰਕੇ ਨਹੀਂ ਦਿੱਤਾ ਤਾਂ ਠੀਕ ਹੈ।
ਕਿਵੇਂ ਡਰਾਈਵਰ ਮੈਂ ਸੁਣਿਆ?
ਉਹ ਹਜੇ ਕੁਝ ਕੁਝ ਖਾਣਾ ਕਮਾ ਫੇਰ ਚਲੀ ਦੇ
ਨਾ ਨਾ ਉਹੀ ਬੈਠੇ ਆ ਬਸ।
ਨਾ
ਦੇਣਾ
ਅੱਛਾ।
ਮੁੰਡੇ ਹੋ ਆਪਣੇ ਨਹੀਂ ਲਾਣੇ, ਆਪਣੇ ਲਾਣੇ ਕੁੜੀ ਹੋਈ ਨਹੀਂ ਕਦੇ ਵਾਹ ਹੋ ਤੇਰੀ।
ਹੋਊਗਾ ਮੁੰਡਾ। ਅੱਛਾ ਕੋਈ ਨਹੀਂ ਹੋਊਗਾ ਮੁੰਡਾ।
ਆਹ ਭਾਈ
ਉਹ ਬੁੜਾ ਆਪਣਾ ਦੂਜਾ ਬੜਾ ਹੀ ਬਾਹਲਾ ਰੌਲਾ ਪਾਉਂਦਾ ਨਾ।
ਆਓ
ਜਾਗਦੇ ਇੱਕ ਤਾਂ ਯਾਰ ਬੰਤ ਸੁੰਡਕਾ ਜਿਹਾ ਲੱਗ ਗਿਆ ਯਾਰ ਟੀਚਰ ਦਾ।
ਓਏ ਤਾਂ ਫਰਾ ਕਣੀਆਂ ਕੁਣੀਆਂ ਦਾ ਕਰਕੇ ਕਣੀਆਂ ਵੱਜ ਜਾਂਦੀਆਂ ਕਈ ਵਾਰ ਬੰਦੇ ਤੇ, ਉਹਦੇ ਨਾਲ ਲੱਗ ਜਾਂਦੀਆਂ।
ਹੋਰ ਹਾਂ ਠੰਡ ਮੀਂਹ ਬਹੁਤ ਭਾਈ ੜਿੱਕੇ ਕੱਢਤੇ ਰੱਬ ਨੇ।
ਪਾਪਾ ਮੀਂਹ ਕਿੰਨਾ ਘੱਟ ਰਾ? ਅੱਛਾ
ਹਾਂ
ਹਾਂ ਮੈਂ ਕੀ ਪੁੱਛਦਾ,
ਪਿੰਡ ਕਿੰਨਾ ਕੁ ਸੀਗਾ?
ਚੱਲ ਚੰਗੀ ਗੱਲ ਹੈ।
ਤੁਹਾਡਾ ਪਿੰਡ ਵੀ ਭਰਿਆ ਪਿਆ ਭਾਈ ਮੀਂਹ ਨਾਲ ਤਾਂ।
ਮੀਂਹ ਹੈ ਹੀ ਬਾਹਲਾ ਅੱਜ ਕੁੜਮਾ,
ਹਾਂ
ਹੋਰ ਹੋਰ ਫਸਲਵਾੜੀ ਠੀਕ ਆ?
ਬਾਹਲਾ ਸੁੱਟਿਆ ਮੀਂਹ।
ਵਧੀਆ ਜਮਾ।
ਵਧੀਆ ਵਧੀਆ, ਤੂੰ ਦੱਸ ਕੁੜਮਾ।
ਵਧੀਆ। ਹੋਰ ਮੂੰਗੀ ਮਾਂਗੀ ਵੱਢਤੀ?
ਹਾਂ ਮੂੰਗੀ ਵੜਤੀ ਸੀ ਕੱਲ।
ਅੱਛਾ ਚੰਗੀ ਨਿਕਲੇ ਵੀ?
ਹਾਂ ਹਾਏ ਤਾਂ ਭਾਈ ਵੇਚੇ ਤੋਂ ਪਤਾ ਲੱਗੂ, ਲੱਗਦਾ ਤਾਂ ਹੈ ਵੀ ਚੰਗੀ ਹੋਊ ਮੂੰਗੀ ਤਾਂ।
ਚਲੋ ਫਿਰ ਤਾਂ ਚੰਗੀ ਜੋੜੀ ਦੱਸ ਦਿੰਦਾ ਮੂੰਗੀ ਦਾ ਤਾਂ ਕਰ।
ਹਾਂ ਹਾਂ ਲੱਗਦਾ ਤਾਂ ਹੈ।
ਹਾਂ
ਹਾਂ ਭਾਈ ਗੁਰਦਿਆਲ, ਝੋਲਾ ਜਿਹਾ ਲਾ ਕੇ ਕਿਤੇ ਪਸ਼ੂ ਮੂੰਹ ਮਾਰ ਜੇ ਕੋਈ।
ਆਓ।
ਲਾ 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 ਲਾ।
ਨਾ, ਕੁਛ ਨਹੀਂ ਹੈ ਭਾਈ ਉਹਦੇ ਤਾਂ ਬੈਗ ਕੱਲੇ ਹੀ।
ਹੈਂ, ਮੈਂ ਕਿਹਾ ਕੀ ਕੀ ਆ, ਮੈਂ ਕਿਹਾ ਚ ਪੈਣੀ ਅੰਬ ਹੁਣ
ਹਾਂ, ਅੰਬ ਅੰਬ ਹੈਗੇ, ਚੂਪ ਲੇਗਾ?
ਲੈ ਲਾ।
ਮੈਂ ਦਵਾ ਖਾ ਲੈਣਗੇ।
ਨਹੀਂ ਨਹੀਂ, ਚੂਪਣ ਵਾਲੇ ਐ।
ਮੈਂ ਤਾਂ ਕੀ, ਮੈਂ ਕਿਹਾ ਛੱਲੀਆਂ ਛੁੱਲੀਆਂ ਵੇਚ ਲਾ ਉੱਥੋਂ ਨੇੜਿਓਂ ਲੈ ਜਾ।
ਹਾਂ,
ਤੂੰ ਬਹਿ ਜਾ, ਮਾਰੀ ਨਾ ਜਾਇਆ ਕਰ।
ਕੋਈ ਰਿਸ਼ਤੇਦਾਰ ਹੈ, ਕੋਈ ਹਿਸਾਬ ਨਾਲ ਗੱਲ ਕਰ ਲੈ।
ਹੋਰ
ਮੈਂ ਤਾਂ ਗੱਲ ਕਰਦਾ
ਕੇ ਬਾਤ ਦਿਮਾਗੋਂ ਕੋ ਬੀਜ ਰੱਖਿਆ ਕੇ?
ਗੱਲ ਕਰਦਾ
ਵੀ ਮੱਕੀ ਬੁੱਕੀ ਬੀਜ ਗਿਆ।
ਵੀ ਦੇ ਐ ਕਿ
ਕੁੜੀ ਤਾਂ ਮਾਮਣੇ ਹੋਰੀ ਸਾਰੇ ਠੀਕ ਸੀ। ਹੈ ਬਾਈ,
ਉਹ ਯਾਰ ਉਹਨੂੰ ਦੱਸ ਦੇ ਯਾਰ, ਐਵੇਂ ਸਾਡਾ ਤਾਂ ਸਿਰ ਖਾਧੀ ਜਾ।
ਹਾਂ, ਵਧੀਆ ਬਾਈ, ਖੈਰ ਸੁੱਖ ਜਮਾ ਤੁਰੀ ਫਿਰਦੀ ਆ।
ਮੈਂ ਤੈਨੂੰ ਕਹੀ ਸੀ ਗੱਲ ਹੋਊ ਮੁੰਡੇ ਹੀ।
ਅੱਛਾ,
ਹੂੰ
ਹਾਂ, ਆਲਾ ਨਹੀਂ ਜਾਂਦਾ।
ਫੇਰ ਤਾਂ ਵਧੀਆ,
ਚੱਲ ਚੰਗੀ ਗੱਲ ਆ।
ਹਾਂ, ਫਿਰ ਤਾਂ ਤੂੰ ਨਾਨਾ ਬਣ ਗਿਆ, ਵਧਾਈਆਂ ਭਾਈ।
ਸਭ ਨੂੰ ਵਧਾਵੇ ਭਾਈ, ਤੈਨੂੰ
ਹੂੰ
ਹਾਂ, ਫਿਰ ਤਾਂ ਦੇਵਾਂਗੇ ਟੈਲੀਵਿਜ਼ਨ ਤੇ ਲੱਲਾ ਭਾਬਾ ਸਮਾਨ ਛੱਪਾ ਜਾ।
ਵਧਾਈਆਂ। ਹਾਂ ਹਾਂ, ਮੈਂ ਕਿਹਾ ਜਮਾ ਟਰੱਕ ਭਰ ਕੇ ਆਊ।
ਹਾਂ, ਇਹ ਇਹਨੂੰ ਤਾਂ ਜ਼ਰੂਰ ਦਿਓ ਟੈਲੀਵਿਜ਼ਨ ਹੋਰ ਰਹਿ।
ਤਾਂ ਹੁੰਦਾ ਹੀ ਆ ਡਰਾਈਵਰਾ।
ਅਰੇ ਮਾਰ ਖੁੰਡਾ ਭੈਣ ਦੀ ਪੁੱਤ ਦੇ,
ਹੈਂ,
ਓਏ ਕੰਜਰ ਦਾ ਤਾਇਆ ਤੇਰਾ ਦਾਦਾ ਕਾਹਦੇ ਨਾਲ ਬਣ ਗਿਆ ਹੈ? ਕੁੜੀ ਤੋਂ ਦਾ ਲੋਲਾ।
ਚਾਹ ਤਾਂ ਸਾਰਾ ਹੀ ਹੁੰਦਾ ਭਾਈ।
ਮੈਨੂੰ ਮੈਂ ਹੈ ਪਿਆਰ।
ਬੜਾ ਚਾਅ ਹੈ ਮੇਰਾ ਤਾਏ ਨੂੰ ਤਾਂ ਕਾਕੇ ਦਾ।
ਹੋਰ ਹੁਣ ਚਾਹ ਤਾਂ ਹੋਣੀ ਕਿ ਅੱਗੇ ਆਪਣੇ ਮੁੰਡੇ ਹੀ ਹੈ ਨਹੀਂ ਪੀੜ੍ਹੀ 'ਚ।
ਤੇ ਹੋਰ ਬੈਠਾ ਚੱਲ ਕੱਢਿਆ ਹੀ।
ਉਹ ਤਾਂ ਮੁੰਡੇ ਹੀ ਸਾਰੇ ਮੁੰਡੇ ਆ।
ਹਾਂ, ਫੇਰ ਫੇਰ ਤੂੰ ਕਾਹਦੇ ਧਾਗੇ ਤੜਾਈ ਜਾਂਦਾ?
ਉਹ ਨਹੀਂ, ਉਹ ਤਾਂ ਮਤਲਬ ਵੀ ਹੁੰਦਾ ਆਪਣੀ ਪੀੜ੍ਹੀ ਚ ਮੁੰਡੇ ਹੀ ਹੁੰਦੇ।
ਚੱਲ ਤਾਇਆ ਬਹਿ ਜਾ, ਮੈਂ ਲਿਆਉਣਾ ਚਾਹ ਤੇਰੇ ਖਾਤਰ।
ਕੋਈ ਨੀ, ਕੋਈ ਨੀ,
ਆਇਆ ਭਾਈ, ਜਾਇਦਾਦ ਵੱਡੀ, ਅਖਰ ਮੁੰਡੇ ਦਾ ਹੀ ਹੱਕ ਹੈ।
ਜਾਇਦਾਦ ਤਾਂ ਹੈਗੀ, ਉਹ ਜਾਇਦਾਦ ਤੋਂ ਬਣੀ ਆ।
ਹਾਂ ਹਾਂ, ਇਹ ਜੀ ਤਾਂ ਸਭ ਨੂੰ ਦੇਵੇ ਰੱਬ।
ਬਹਿ ਜਾ ਇੱਥੇ।
ਵਾਹ, ਤੇਰੇ ਵੀਹ ਕਿੱਲਿਆਂ ਦਾ ਬੇੜਨੀ ਸੀ।
ਹੂੰ ਹਾਂ, ਤਾਂ ਹੀ ਤਾਂ ਤੇਰਾ ਵਿਆਹ ਹੋ ਗਿਆ, ਜਾਇਦਾਦ ਵਾਧੂ ਸੀ।
ਮੈਂ ਤਾਂ ਕਰਾਇਆ ਨੀ, ਉਦੋਂ ਘੋੜੇ ਤੋਂ ਡਿੱਗ ਪਿਆ, ਚੂਲਾ ਜਿਹਾ ਟੁੱਟ ਗਿਆ ਮਹੀਨਾ ਬੈਠੇ ਐਵੇਂ ਪਾਇਆ ਫੋ ਕਰਾਈ ਨੀ, ਬਾਪੂ ਨੇ ਛੋੜ ਗਿਆ ਮੈਨੂੰ ਤਾਂ।
ਹੂੰ ਕਰੇ ਹੀ ਨਹੀਂ ਕਿਸੇ ਨੇ, ਫੌਜ ਤਾਂ ਬਥੇਰੋ ਪਾਇਆ। ਹੂੰ ਹੂੰ
ਚੱਲ ਜ਼ਮੀਨ ਮੈਨੂੰ ਮਿਲ ਗਈ ਮੇਰੇ ਤਾਏ ਦੀ।
ਮੈਂ ਤਾਂ ਉਦੋਂ ਘੋੜੇ ਤੋਂ ਡਿੱਗ ਪਿਆ, ਚੂਲਾ ਜਿਹਾ
ਹਾਂ
ਚੱਲ ਵਧੀਆ ਕਰਿਆ, ਨਹੀਂ ਤਾਂ ਕਰਾਇਆ।
ਟੁੱਟ ਗਿਆ ਦੋ ਮਹੀਨੇ। ਉਹ ਹੋ ਗਿਆ ਸੀ ਬਸ ਉਦੋਂ ਟਾਲਾ ਮਾਰ ਕੇ
ਹੂੰ ਐਂ ਦੱਸ ਨਾ ਵੀ ਚੂਲਾ ਵੀ ਕਾਹਦੇ ਪਿੱਛੇ ਟੁੱਟਿਆ ਸੀ?
ਘੋੜੇ ਤੋਂ ਡਿੱਗ ਪਿਆ, ਘੋੜਾ ਹੰਕਾਰ ਗਿਆ।
ਘੋੜੇ ਤੇ ਕਿਉਂ ਡਿੱਗ ਪਏ? ਕੰਧ ਤੋਂ ਡਿੱਗੇ ਸੀ।
ਨਾ ਨਾ, ਕੰਧ ਕੁੰਧ ਤੋਂ ਨੀ, ਘੋੜੇ ਤੋਂ।
ਹਾਂ ਹਾਂ
ਚਾਹ ਪਾਣੀ ਵੀ ਬਣਾ ਲਈਏ।
ਹਾਂ ਭਾਈ, ਪੁੱਛ ਚਾਹ ਪਾਣੀ ਸੱਚ।
ਨਾ ਨਾ ਡਰਾਈਵਰਾ, ਚਾਹ ਨਾ ਕਰੀ।
ਕਿਉਂ
ਕਿਉਂ?
ਹਾਂ,
ਚਾਹ ਪੀ ਲੈਂਦਾ ਕੁੜਮਾ?
ਸ਼ੂਗਰ ਹੋ ਪੀਂਦਾ ਨਹੀਂ ਹੋਣਾ,
ਆ ਤੈਨੂੰ ਕਵੇਲਾ ਹੋ ਰਿਹਾ ਹੁਣ।
ਅੱਛਾ, ਚਾਹ ਨਹੀਂ ਪੀਂਦਾ ਕਹਿੰਦਾ ਮੈਂ।
ਨਾ ਨਾ, ਹੁਣ ਨਹੀਂ ਡਰਾਈਵਰਾ।
ਸ਼ੂਗਰ ਹੋ ਹੈ
ਚੱਲ ਫੇਰ
ਕੁਝ ਕੋਨਾ ਸ਼ੂਗਰ ਹੋਊਗਾ ਸਾਲਾ।
ਚਾਹ ਗੱਲ ਕਰਦੇ ਹਾਂ ਵੀ।
ਇਹਦੇ ਮਾਲਕ ਹੁੰਦਾ, ਮੈਂ ਤਾਂ ਕਹਿਣਾ
ਗੱਲ ਕਰ, ਅੱਧੀ ਰਾਤ ਨੂੰ ਇਹ ਚਾਹ ਪੀਊਗਾ ਹੁਣ?
ਅੱਛਾ, ਚੱਲ ਪਾਣੀ ਪੈ ਜਾ, ਨੂਨ ਪਾ ਕੇ ਬਲੱਡ ਘਟਿਆ ਹੋਣਾ।
ਅੱਛਾ,
ਕਿਉਂ ਬਲੱਡ ਨੂੰ ਇਹਨੂੰ ਕੀ ਹੋ ਗਿਆ?
ਉਹ ਕਦੇ ਬੈਠ ਸਾਲਾ ਬਲੱਡ ਦਾ
ਛੱਲੀ ਛੁੱਲੀ ਖਾਂਦਾ ਨਾ
ਛੱਲੀ ਕਦੇ ਛੱਲੀ ਖਾਣਾ ਬੰਦੇ ਕੇ ਵਿੱਚ ਛੱਲੀ ਕਹਿ ਦਿੰਦੇ।
ਉਹ। ਮੈਂ ਤਾਂ ਇੱਕ ਦਿਨ ਦੇਖਿਆ ਜੀ ਭਾਈ, ਇਹ ਦੁਕਾਨ ਦੀ ਲਾਈ ਖੜਾ।
ਦੇਖਿਆ ਸੀ।
ਉਹ ਬਣਾਈ ਜਾਂਦਾ।
ਚੁੱਪ ਕਰਕੇ ਕੀ ਆਇਆ ਕੁੜਮਾ ਯਾਰ ਇੱਧਰ
ਮੈਂ ਤਾਂ ਕੀ ਲੈਣਾ,
ਅੰਦਰ ਬਹਿ ਜਾਏਗਾ ਇੱਥੇ,
ਔਰ ਐਵੇਂ ਭਕਾਈ ਮਾਰੀ ਜਾਂਦਾ ਯਾਰ, ਸਿਰ ਦੁਖਣ ਵਾਲਾ ਦੇ।
ਚੱਲ ਅੰਦਰ ਭਾਈ, ਚੱਲ।
ਅੰਦਰ ਚਲੋ ਗੰਨ ਖਾਈ ਜਾਂਦਾ।
ਚਾਹ ਪੇ ਮੰਜਾ ਕੋਈ।
ਹਾਂ ਹਾਂ ਤਿਆਰ ਹੈ ਸਾਰਾ ਕੁਛ।
ਆਇਆ ਆਇਆ,
ਅੱਛਾ, ਚੱਲ ਫਿਰ।
ਚਲੋ ਮੈਂ ਵੀ ਆ ਗਿਆ।
ਇਹਨੂੰ ਇਹਨੂੰ ਪਾਉ ਜਮਾਈ ਨੂੰ ਐਸੀ ਜੀ ਜਿਹਨੇ
ਇਹ ਇੱਥੇ ਨਹੀਂ ਆਈ ਬੋਲੀ ਜਾਊਗਾ।
ਲੈ
ਜ਼ਮੀਨ ਦਿੱਤੀ, ਉਹ ਆ ਬੈਠਾ
ਬੈਠਾ ਕਰਤੂਤਾਂ ਵਾਲਾ ਹੀ ਆ।
ਕਰੋੜਾਂ ਦੇ ਭਾਈ ਘਰ ਘਾਂਡ
ਨਹੀਂ ਜਚਾਈ ਬੈਠਾ ਬੰਤ ਸਿਆ ਹੈ।
ਉਹ ਮੈਨੂੰ ਪਤਾ ਹੀ ਆ ਫਿਰ ਤੇਰਾ ਕੁੜਮਾ ਝੂਠਾ ਆਦਾ ਨਹੀਂ ਤੋਂ ਪੀਣਾ ਰੋਜ਼।
ਆਹੋ ਪਤਾ ਹੀ ਹੁੰਦਾ ਭਾਈ ਫਿਰ।
ਹਾਂ, ਮੈਨੂੰ ਪਤਾ ਹੀ ਸੀ ਤੈਨੂੰ ਕਿਹੜਾ ਜ਼ੁਕਾਮ ਲੱਗਿਆ।
ਹੋਰ ਹੋਰ ਪਾਪਾ ਐ ਪਾਪਾ, ਹੋਰ ਪਿੰਡ ਠੀਕ ਸੀ ਸਾਰੇ?
ਹਾਂ ਹਾਂ ਵਧੀਆ ਸਾਰੇ ਜਮਾ।
ਮੈਂ ਤਾਂ ਇੰਨਾ ਤੈਨੂੰ ਉਡੀਕਿਆ ਜੋ ਤੂੰ ਟੈਲੀਫੋਨ ਨਹੀਂ ਕਰਿਆ ਸੀ।
ਅੱਛਾ
ਮੈਂ ਤਾਂ ਮੇਰੇ ਪਾਪੇ ਨੂੰ ਮੈਂ ਕਿਹਾ ਆਏ ਹੀ ਨਹੀਂ ਹਲੇ, ਆਏ ਨਹੀਂ, ਉਹਦਾ ਬਾਹਰ ਕਿ ਨਹੀਂ ਵੇਖੀ ਗਿਆ।
ਉਹ ਭਾਈ ਕਦੇ ਰੰਗਾ ਠਾਈਆਂ ਹੀ ਵਾਲੇ ਥਾਂ ਯਾਰ ਡਰਾਈਵਰਾ,
ਮੈਨੂੰ ਡਰ ਲੱਗੇ, ਮੈਂ ਕਿਹਾ ਟਾਈਮ ਮਾੜਾ ਹੈ।
ਕਦੇ ਕਿਤੇ ਖੜ ਗਏ, ਕਦੇ ਕਿਤੇ ਖੜ ਗਏ।
ਟਾਈਮ ਮਾੜੇ ਦਾ ਕੀ ਸੀ ਇਹਦੇ ਕੋਲੇ, ਕੀ ਜੂਆਂ ਸੀ ਕੱਲਾ ਮੋਟਰਸਾਈਕਲ ਜਾਨ ਦੀ ਜਾਨ ਸੀ।
ਉਹ ਮੈਂ ਕਿਹਾ ਕੋਈ ਮੋਟਰ
ਨਾ ਬੰਤ ਸੇ ਅੱਜ ਕੱਲ੍ਹ ਤਾਂ ਭਾਈ ਮੋਟਰਸਾਈਕਲ ਹੀ ਖੋਹ ਲੈਂਦੇ ਆ।
ਇਹ ਤਾਂ ਹੈ, ਮੋਟਰਸਾਈਕਲ ਵੀ ਖੜ ਕੇ ਤੇਰੇ ਕੋਲੇ ਮਹਿੰਗਾ ਕੁੜਮਾ।
ਮੋਟਰਸਾਈਕਲ ਖੋਹ ਕੇ ਲੈ ਗਿਆ ਫੇਰ ਕੋਈ
ਨਾ ਹੁਣ ਤਾਂ ਜਰਦੇ ਦੀ ਪੁੜੀ ਖੋਲ ਤੱਕ ਜਾਂਦੇ ਆ, ਮੋਟਰਸਾਈਕਲ ਤਾਂ ਦੂਰ ਦੀ ਗੱਲ ਆ।
ਅੱਛਾ, ਫਿਰ ਦੋਵੇਂ ਤੁਰਕੀ ਆ, ਤੁਰ ਕੇ ਆ ਜਾਂਦਾ ਫਿਰ ਭਾਈ।
ਤੇ ਹੋਰ ਜਰਦੇ ਦੀ ਪੁੜੀ ਪਿੱਛੇ ਤੁਰ ਕੇ ਤਾਂ ਬਾਟ ਖਾਸੀ ਸੀ ਫਿਰ।
ਹੋਰ ਕੀ।
ਹਾਂ, ਇਹ ਤਾਂ ਹੈ।
ਲੈ ਫਿਰ ਲਾ ਫਿਰ
ਹੈ ਪਾਲਾ ਪਾਲਾ ਲੈ, ਛੰਗਦਾ ਕਿਉਂ ਐ ਯਾਰ?
ਬਣਾਈ ਬੈਠਾ ਬੰਤ ਸਿਆ
ਹੋਰ ਫਿਰ ਮੈਂ ਤਾਂ ਕੱਢ ਕੇ ਰੱਖਦਾ ਭਰਾਵਾ।
ਵੇਚਣ ਲੱਗ ਗਿਆ।
ਵੇਚਣ ਕਾਹਦੀ ਖਾਤਰ ਲੱਗਾ ਦੀ ਪੀਨੇ ਸ਼ੌਂਕ ਦੀ ਕੱਢ ਕੇ ਬਾਹ ਓਏ ਤੇਰੇ ਕੁੜਮਾ, ਜੇ
ਅੱਛਾ
ਇਹਦਾ ਆਏ ਗਏ ਗੱਤ ਆਏ ਗਏ ਗੱਤ
ਤੂੰ ਵੇਚਦਾ ਤਾਂ ਅਸੀਂ ਨੀ ਵੇਚਦੇ ਆ ਫਿਰ।
ਠੀਕ ਆ ਮੈਂ ਕਿਹਾ।
ਰੱਖਦੇ ਆ।
ਹਾਂ, ਇਹਨਾਂ ਦਾ ਮੂੰਹ ਵਿੱਚ ਦੀ ਬੋਤਲ ਦੇ।
ਮੈਂ ਹੀ ਬਣਾਈ ਸੀਗੀ
ਹਾਂ ਕੰਜੇ ਦਾ ਮੈਂ ਧੁੰਦ ਵਰ ਗਿਆ ਜਾਵਾਂ।
ਆ।
ਹਾਂ
ਇਹ ਲਿਆ ਕੇ ਦੇ ਦਿੰਦਾ ਮੇਰਾ ਪਾਪਾ ਮੈਨੂੰ ਸਮਾਨ, ਮੈਂ
ਅੱਛਾ
ਹਾਂ, ਤਾਂ ਕੱਢ ਕੇ ਰੱਖਦੇ ਆ ਪਿਓ ਪੁੱਤ ਸ਼ੌਂਕ ਦੀ।
ਪਾ ਕੇ ਦੇ ਦਿੰਦਾ ਕੱਢ ਕੇ।
ਲੈਚੀਆਂ ਲੂਚੀਆਂ ਪਾਂਗਾ ਲੱਗ ਗਿਆ ਨਾ।
ਬਾਹਲਾ ਸਮਾਨ ਪਾਇਆ, ਜਾਮਣਾ ਪਾਈਆਂ।
ਅੱਛਾ ਜੀ
ਹਾਂ,
ਹਾਂ,
ਕੋਈ ਮੈਂ ਤਾਂ ਬਣਾਈ ਸੀ ਪਿੱਛੇ ਜੇ, ਮੈਂ ਤਾਂ ਫਿਰ ਬੰਤ ਜਾਂ ਸੰਤਰੇ, ਅੰਗੂਰ,
ਅੱਛਾ, ਉਹ ਵੇਚਣ ਵਾਸਤੇ ਬਣਾਈ ਹੂ।
ਜਾਮਣਾ
ਅੱਛਾ,
ਕਿਉਂ ਸ਼ੂਗਰ ਵਾਲੇ ਨੂੰ ਜਾਮਣਾ ਵਧੀਆ ਰਹਿੰਦੀਆਂ ਹੈ ਨਾ।
ਤੇ ਭਾਈ ਹਾਂ ਗੁਲਾਬ ਦੇ ਫੁੱਲ, ਮੈਂ ਤਾਂ ਫਿਰ ਬਹੁਤ ਚੀਜ਼ਾਂ ਪਾਈਆਂ ਭਾਈ।
ਹਾਂ, ਅੱਛਾ, ਹਾਂ, ਪਤਾ ਹੀ ਹੈ ਤੇਰਾ ਮਾੜੀ ਤੇ ਕਿਉਂ ਭਾਂਦਾ ਯਾਰ, ਲਿਆ ਕੇ ਪਊਆ ਠੇਕੇ ਤੋਂ ਪੀਆਂ ਕਰੀਆਂ ਬੜਿਆਈਆਂ।
ਹਾਂ ਬਹੁਤ ਚੰਗੀ ਬਣਾਈ ਭਾਈ ਦਾਰੂ।
ਹਾਂ ਹਾਂ, ਤੂੰ ਪੀਣੀ ਹੀ ਚੰਗੀ ਆ ਪਹਿਲੇ ਦਿਨੋਂ।
ਬਾਬਾ ਤੇ ਜਾਓ।
ਪੂਰੀ ਜੀ ਪੂਰੀ।
ਅੱਛਾ
ਹਾਂ
ਤਾਂ ਮੇਰਾ ਪਾਪਾ ਹੋਰ ਨਹੀਂ ਪਿਆਉਂਦਾ ਆਮ ਕਿਸੇ ਨੂੰ।
ਹਾਂ, ਆਪਾਂ ਕਿਹੜਾ ਚ ਪਾਣੀ ਪਾਇਆ ਵੀ ਵੇਚਣੀ ਹੈ।
ਆ ਬੇਣੀ ਵੀ ਨੀ ਚਾਹੀਦੀ ਭਾਈ, ਅੱਜ ਕੱਲ੍ਹ ਪਚਦੀ ਨਹੀਂ ਬੰਤ ਸੇ ਕਿਸੇ ਦੇ।
ਹਾਂ
ਅਵੇ ਛਿੱਕਾ ਬੰਨ੍ਹਦੇ ਪੂਰਾ ਟਿਮਕਣੇ ਵਿੱਚ।
ਹੂੰ
ਹਾਂ,
ਪਾਪਾ ਬਾਹਲੀ ਨਾ ਪੀ, ਕਿਤੇ ਸ਼ਰਾਬੀ ਹੋ ਜਾਏ। ਚੰਗਾ
ਉਹ ਨਹੀਂ ਕੰਜਰਾ, ਇਹ ਪਹਿਲਾ ਪੇਗਾ ਹੈ ਫਿਰ ਐਂ ਕਰ, ਤੂੰ ਬਾਹਰ ਬਹਿ ਜਾ, ਅਸੀਂ ਕਰਦੇ ਆਂ ਮੰਜੇ ਤੇ ਬਹਿ ਜਾ।
ਹੈਂ,
ਉਹ ਬਾਹਰ ਬਹਿ ਜਾ ਮੰਜੇ ਤੇ, ਅਸੀਂ ਕਰਦੇ ਆਂ ਕਰਨਾ, ਸਿਆਣੇ ਬੰਦੇ ਕੋਲੇ ਨਹੀਂ ਬਹਿੰਦੇ ਹੁੰਦੇ।
ਆਹਾ
ਚੰਗਾ ਹੋਏ ਤੁਸੀਂ ਉਹ ਕਰੋ, ਮੈਨੂੰ ਬੋਲ ਮਾਰ ਦਿਓ ਜੇ ਕਦੇ ਚੀਜ਼ ਦੀ ਲੋੜ ਪਈ।
ਹੋਰ ਕੋਈ ਨਹੀਂ। ਹਾਂ ਹਾਂ, ਬੋਲ ਮਾਰਦਾ ਤੈਨੂੰ, ਬਾਹਰ ਬਹਿ ਜਾ ਇੱਥੇ ਮੰਜੇ ਤੇ।
ਚੰਗਾ ਨਹੀਂ ਬਾਬੂ, ਜੇ ਬਾਹਲਾ ਹੀ ਆਊਟ ਹੋ ਜਾਂਦਾ
ਉਹ ਨਹੀਂ, ਪਤਾ ਹੀ ਆ ਮੈਨੂੰ ਕੋਈ ਅੱਜ ਕੋਈ ਹੈ।
ਉਹ ਨਹੀਂ ਹੁੰਦਾ।
ਹੋਰ ਚੰਗਾ
ਫਿਰ ਮੰਜਾ ਅੰਦਰ ਡਾਹਿਆ ਪਿਆਗਾ।
ਲੈ ਲੈ ਬੰਤ ਸਿਆ
ਚੰਗਾ।
ਤੁਸੀਂ ਮੈਂ ਲੈ ਕਿਹੜਾ ਪੈਣਾ, ਸਾਰੀ ਰਾਤ ਹੀ ਪੀ ਜਾਓਗੇ।
ਉਹ ਤੂੰ ਕੋਈ ਨਹੀਂ ਆਇਆ ਹੈ ਫਿਰ ਲੈ ਕੇ ਪੀ ਜਾਵਾਂ ਕੰਜਰਾ, ਕਦੇ ਦਾਰੂ ਨਹੀਂ ਦੇਖੀ।
ਕਿਆ ਮੈਨੂੰ ਡਰ ਲੱਗਦਾ ਕਿਤੇ।
ਲੈ
ਆਹੋ ਤੂੰ ਕਰ ਕੰਮ ਧੰਦਾ, ਪਸ਼ੂ ਪਸ਼ੂ
ਚੰਗਾ ਚੰਗਾ,
ਹੋਰ
ਫੋਰ ਲਾ ਭਾਈ, ਪਸ਼ੂ ਫੋਰ ਲਾ ਭਾਈ,
ਹੈ ਚੰਗਾ ਚੰਗਾ
ਹਾਂ,
ਕੋਈ ਝੋਂਗਾ ਢਾਂਗਾ ਪਾ ਦੇ।
ਚੰਗਾ।
ਹੋਰ ਹੈ ਨਹੀਂ ਕੁੜਮਾ ਹਿਸਾਬ ਨਹੀਂ ਲਾਉਂਦਾ ਲੈ। ਅਕੇ ਐ ਕੋਈ ਅਸੀਂ ਦਾਰੂ ਨਹੀਂ ਦੇਖੀ ਕਦੇ।
ਉਹ ਦਾਰੂ ਵਾਲੀ ਗੱਲ ਨਹੀਂ।
ਉਹ ਨਹੀਂ ਉਹਦੀ ਗੱਲ ਹੈ ਅਕੇ ਆਊਟ ਨਾ ਹੋ ਜਾਓ, ਐ ਨਾ ਹੋ ਜਾਓ ਬਸ।
ਅੱਛਾ ਹਾਂ, ਉਹ ਐਂ ਹੁੰਦਾ ਹੀ ਅੱਜ ਕੱਲ੍ਹ ਯਾਰ, ਹਰੇਕ ਨੂੰ ਘਰ ਘਰ ਹੀ ਆ ਬੰਤ ਸਿਆਂ।
ਹਾਂ ਇਹ ਤਾਂ ਹੈ, ਕੰਜ ਦਾ ਬਰਾਬਰ ਬਹਿ ਜਾ ਕੇ ਹਿਸਾਬ ਨਹੀਂ ਲਾਉਂਦਾ ਵੀ ਸਿਆਣੇ ਬੰਦੇ ਬੈਠੇ ਆ।
ਹਾਂ, ਸਿਆਣੇ ਬੈਠੇ ਆ, ਇਹ ਤਾਂ ਸਿਆਣੇ ਬੰਦਿਆਂ ਵਾਸਤੇ ਆ ਵੀ ਚਲ ਊਂਘ ਆ ਜਾਂਦੀ ਆ ਭਾਈ, ਐ ਮਾੜੀ ਮੋਟੀ ਬੰਦਾ ਲਾ ਲੈਂਦਾ।
ਹਾਂ ਹੋਰ। ਹਾਂ
ਅੱਜ ਕੱਲ੍ਹ ਇਹ ਫਿਰ ਨਸ਼ਾ ਸਮਝਦੇ ਮੰਡੀ ਦਾ।
ਹਾਂ
ਲਾ ਲਾ ਤੂੰ ਮਾੜੀ ਕਿ ਨਹੀਂ,
ਮੈਂ ਤਾਂ ਬਸ ਇੱਕ ਹੀ ਪੇਗ ਲਾਊਂ, ਤੇਰਾ ਕੁੜਮਾ ਮਾਨ ਰੱਖੂ।
ਪਹਿਲਾਂ ਲਾ ਰੱਖੀ ਹੋਵੇ।
ਮੈਂ ਤਾਂ ਲਾਈ ਬੈਠਾ ਸੀ ਭਰਾਵਾ ਆਪਦੀ, ਆਪਾਂ ਫਿਰ ਲਿਮਟ ਨਾਲ ਲਾਉਂਦੇ ਆ ਆਪਦੀ।
ਅੱਛਾ ਹਾਂ, ਤੂੰ ਤਾਂ ਕਰ ਕਦੇ ਸ਼ਰਾਬੀ ਹੋਇਆ ਵੀ ਨਹੀਂ ਭਾਈ, ਸੁਣਿਆ ਕਦੇ ਕਦੇ ਨਹੀਂ ਐਵੇਂ ਕਹਿੰਦੇ ਕੁੜੀ ਨੇ ਆਖਿਆ ਵੀ ਅੱਜ ਬੰਤ ਵੀ ਸ਼ਰਾਬੀ ਹੋ ਗਿਆ ਜਾਂ ਹੋਰ।
ਹਾਂ ਨਾ ਬਸ। ਹਾਂ ਆਪਾਂ ਤਾਂ ਆਪਦੇ ਦੋ ਹੀ ਦੋ ਹੀ ਦੋ ਹੀ ਪੇਗ ਲਾਉਂਦੇ ਆ।
ਚੰਦ ਬਾਰੇ ਤਾਂ ਆਖਿਆ ਜੀ ਇੱਕ ਦੋ ਵਾਰੀ ਆ ਕੇ ਪੀ।
ਉਹਦਾ ਭਰਾਵਾ ਮਿਲਣੀ ਚਾਹੀਦੀ ਆ, ਡੱਕ ਕੇ ਵਿੱਚ ਹੀ ਮੂਤੀ ਜਾਂਦਾ।
ਹਾਂ, ਦੱਸਿਆ ਸੀ ਅਕੋ ਸਿਆਲ ਚ ਭਾਈ ਮੈਂ ਤੱਕ
ਹਾਂ ਉਹ ਹਾਂ
ਉਲਟੀ ਆਵੇ, ਕਹਿੰਦੀ ਪਾਪਾ ਲੀੜੇ ਧੋਤੇ, ਮੈਂ ਕਹਿੰਦੀ ਉਹ ਮੂਤ ਮੂਤ ਗਦਾਈਲਾ ਰੋਖਲਤਾ।
ਉਹ ਖਬਰ ਹੀ ਨਹੀਂ ਹੈਗਾ ਉਹਨੂੰ, ਉਹਦਾ ਮੈਂ ਤਾਂ ਦਿਨਾ ਪੰਜਵੀਂ ਉਹਨੂੰ, ਕਦੇ ਬਾਹਰੋਂ ਪੀ ਆਵੇ ਤਾਂ ਆਊਟ ਹੋ ਜਾਂਦਾ।
ਹਾਂ, ਡਬਲ ਮਾਰ ਜਾਂਦਾ ਉਹ।
ਹਾਂ
ਉਹਦਾ ਇੱਕ ਦੱਸਦੀ ਸੀ ਮੈਨੂੰ ਬਹੁਤ ਵਾਰੀ, ਕਹਿੰਦੀ ਨਾ, ਕਹਿੰਦੀ ਕੋਈ ਪਰਦਾ ਰੱਖੇ, ਸ਼ਰਮ ਮੰਨੇ, ਚਾਦਰਾ ਖੁੱਲਦਾ ਫਿਰੂ, ਨੀਕਰ ਜੀ ਪਾਈ ਫਿਰੂ ਐ।
ਉਹਦਾ ਫਿਰ ਤੈਨੂੰ ਪਤਾ ਜਦੋਂ ਬੰਦਾ ਕੁੜਮਾ ਆਊਟ ਹੋ ਜੇ ਕਾਹਨੂੰ ਚੰਗਾ ਲੱਗਦਾ।
ਹਾਂ, ਭੈੜਾ ਲੱਗਦਾ ਸਿਆਣਾ ਬੰਦਾ।
ਹਾਂ ਭੈੜਾ ਕੀ ਉਹਨੂੰ ਪਤਾ ਹੀ ਨਹੀਂ ਲੱਗਦਾ ਫਿਰ ਜੋ ਬੰਦਾ ਓਵਰ ਪੀ ਲੇ।
ਹਾਂ, ਵੀ ਥੋੜੀ ਲਾਵੇ ਚੱਲ ਬੰਦਾ ਪੀਣ ਪੂਣ, ਚੱਲ ਪੀਣ ਵਾਸਤੇ ਬਣੀ ਆ ਚੀਜ਼ ਤਾਂ ਵੀ ਘੱਟ ਪੀ ਲੋ, ਕੋਈ ਜ਼ੁਬਾਨ ਤਾਂ ਨਹੀਂ ਕਰੀ।
ਹਾਂ ਹਿਸਾਬ ਨਾਲ ਪੀ ਲੇ ਬੰਦਾ। ਹਾਂ ਫਿਰ ਕਿੰਨੇ ਦਾ ਲੈ ਲਿਆ ਕੁੜਮਾ ਪੀਟਰ ਜਿਹੜਾ?
ਪੀਟਰ ਜਿਹੜਾ ਪਤਾ ਨਹੀਂ ਬੰਤ ਸਿਆਂ ਲਿਆ ਉਹ ਉਹ ਤਾਂ ਯਾਰ ਬਸ ਲਿਆਜੀ ਜੀ ਨੇ ਲੈ ਲਿਆ।
ਹੋਰ। ਅੱਛਾ।
ਉਹ ਮੈਨੂੰ ਕਹਿੰਦਾ ਯਾਰ ਮੈਨੂੰ ਪੈਸੇ ਦੇ, ਮੈਂ ਕਿਹਾ ਯਾਰ ਮੇਰੇ ਕੋਲ ਤਾਂ ਹੁਣ ਹਨ ਨਹੀਂ, ਤੇ ਮੈਂ ਕਿਹਾ ਚੱਲ ਮੈਂ ਪ੍ਰਾਹੁਣੇ ਨੂੰ ਪੁੱਛੂ।
ਅੱਛਾ।
ਮੈਂ ਫਿਰ ਇਹਨੂੰ ਪੁੱਛਿਆ ਡਰਾਈਵਰ ਨੂੰ, ਇਹ ਕਹਿੰਦਾ ਵੀ ਮੈਂ ਤੈਨੂੰ ਪੁੱਛ ਕੇ ਦੱਸਦਾ ਘਰੇ।
ਹੂੰ। ਅੱਛਾ ਮੈਂ ਤਾਂ ਕਿ ਤੂੰ ਲਿਆ।
ਐ ਜੇ ਗੱਲਾਂ ਹੀ ਕਰੀਆਂ ਨਾ, ਮੈਂ ਨਹੀਂ ਲਿਆ ਉਹ।
ਅੱਛਾ ਅੱਛਾ।
ਉਹ ਮੈਨੂੰ ਆਦਾ ਕਹਿੰਦਾ ਆਪਾਂ ਕਹਿੰਦਾ ਵੀ ਸਬਜ਼ੀ ਭਾਜੀ ਵੇਚ ਲਿਆ ਕਰਾਂਗੇ, ਕਹਿੰਦਾ ਨਾਲੇ ਕੋਈ ਪਸ਼ੂ ਡੰਗਰ ਮੈਂ ਮੰਡੀ ਤੇ ਲੈ ਜਾ ਕਰਾਂਗੇ, ਤੇ ਕਹਿੰਦਾ ਆਪਾਂ ਸਾਂਝਾ ਕਰ ਲੈਂਦੇ ਆ।
ਅੱਛਾ ਅੱਛਾ। ਠੀਕ ਆ, ਵੀ ਸਾਂਝਾ ਲੈ ਲੈਂਦੇ ਆ ਦੋਨੇ, ਵੀ ਇਕੱਠੇ ਸਬਜ਼ੀ ਵੇਚ ਲਿਆ ਕਰਾਂਗੇ।
ਹਾਂ, ਕਹਿੰਦਾ ਕੋਈ ਇਕੱਠੇ ਸਬਜ਼ੀ ਵੇਚ ਲਿਆ ਕਰਾਂਗੇ, ਕਦੇ ਭੋਗ ਤੇ ਲੈ ਗਏ ਵੀ, ਤੇ ਕਦੇ ਮੰਨ ਲੈ ਕੋਈ ਪਸ਼ੂ ਡੰਗਰ ਲੈ ਗਏ ਮੰਡੀ ਤੇ।
ਹਾਂ ਚੰਗੀ ਗੱਲ ਆ ਭਾਈ। ਹਾਂ ਹਾਂ
ਉਹ ਕਹਿੰਦਾ ਵੀ ਆਪਣਾ ਕੰਮ ਵਧੀਆ ਚੱਲੀ ਜਾਊਗਾ।
ਹਾਂ ਹਾਂ ਚੱਲੂ ਚੱਲੂ ਚੱਲੂ।
ਚੱਲ ਮੈਂ ਕਿਹਾ ਵੀ ਮੇਰਾ ਖਾਣ ਪੀਣ ਬਣੀ ਜਾਊਗਾ, ਹੋਰ ਕੀ, ਘਰੋਂ ਨਹੀਂ ਮੰਗਣੇ ਪੈਂਦੇ ਹੈ, ਤਾਂ ਕਰਕੇ ਸੀਗਾ।
ਹਾਂ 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 ਸਹੀ ਗੱਲ ਹੈ। ਨਹੀਂ ਤਾਂ ਇੱਥੇ ਫਿਰ ਹੋਰ ਤਾਂ ਕੰਮ ਹੁੰਦਾ ਨਹੀਂ, ਇਹ ਕੰਮ ਵਧੀਆ ਹੈ।
ਹੋਰ ਵਧੀਆ।
ਹੂੰ।